ਜੋ ਉਹਨਾਂ ਦੀ ਦੁਰਦਸ਼ਾ ਕੀਤੀ ਗਈ ਹੈ, ਉਹ ਤੁਸੀਂ ਸਭ ਲੋਕਾਂ ਨੇ ਟੈਲੀਵਿਜ਼ਨ ਦੇ ਅੰਦਰ ਔਰ ਸਭ ਜਗ੍ਹਾ ਜਗ੍ਹਾ ਦੇਖਿਆ। ਮੰਦਿਰ ਤੋੜਤੇ ਗਏ, ਸਾਡੇ ਲੋਕਾਂ ਦੀਆਂ ਦੁਕਾਨਾਂ ਲੁੱਟ ਲਈਆਂ ਗਈਆਂ, ਗੁਰਦੁਆਰੇ ਤੋੜਤੇ ਔਰ ਸਾਡੀਆਂ ਮਾਤਾ ਭੈਣਾਂ ਨਾਲ ਜੋ ਅਤਿਆਚਾਰ ਕੀਤਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਰਾ ਹਿੰਦੂ ਸਮਾਜ ਜਾਗਰਿਤ ਹੋਇਆ। ਅੱਜ ਅਸੀਂ ਭਾਰਤ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨਾਲ ਗੱਲ ਕਰੇ, ਸਾਡੇ ਹਿੰਦੂ ਭੈਣ ਭਰਾਵਾਂ ਦੇ ਨਾਲ ਜੋ ਅਤਿਆਚਾਰ ਹੋ ਰਿਹਾ ਉਹਨੂੰ ਇਮੀਡੀਏਟ ਬੰਦ ਕਰੇ, ਨਹੀਂ ਤਾਂ ਐਸਾ ਸਮੇਂ ਆਏਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਹਿੰਦੂਆਂ ਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਏਗਾ ਹਿੰਦੁਸਤਾਨ 'ਚ। ਅਸੀਂ ਆਪਣਾ ਬਦਲਾ ਲੈਣਾ ਜਾਣਦੇ ਹਾਂ।
ਹਿੰਦੂ ਅਸੁਰੱਖਿਅਤ ਹੋਇਆ ਹੈ ਔਰ ਜਾਨਲੇਵਾ ਹਮਲੇ ਉੱਥੇ ਲਗਾਤਾਰ ਹੋ ਰਹੇ ਹੈ। ਇਹ ਧਰਮ ਦੇ ਆਧਾਰ ਦੇ ਉੱਤੇ ਕਿਸੇ ਦਾ ਉਤਪੀੜਨ ਨਹੀਂ ਕੀਤਾ ਜਾ ਸਕਦਾ।
हम किसी कीमत पर इस प्रकार की गुंडागर्दी, इस प्रकार का आतंकवाद बांग्लादेश में सहन नहीं करेंगे।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। एक ही नारा, एक ही नाम। वो सनातन नहीं मिटा रावण की तलवार से, वो सनातन नहीं मिटा कंस की ललकार से, अरे वो सनातन। जय श्री राम, जय श्री राम।
ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਹੋ ਰਹੇ ਅਤਿਆਚਾਰ ਦੇ ਖਿਲਾਫ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਵਿਰੋਧ ਦੇਖਣ ਨੂੰ ਮਿਲ ਰਿਹਾ, ਜਿਸ ਦੀ ਜਿਹਦੇ ਚੱਲਦਿਆਂ ਪਠਾਨਕੋਟ ਦੇ ਵਿੱਚ ਵੀ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵੇਲੇ ਆਪਾਂ ਚਿਲਡਰਨ ਪਾਰਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਠਾਨਕੋਟ ਦੀ ਵੱਖ-ਵੱਖ ਜਥੇਬੰਦੀਆਂ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਧਾਰਮਿਕ ਹੋਣ, ਚਾਹੇ ਸਮਾਜਿਕ ਹੋਣ, ਚਾਹੇ ਵਪਾਰੀ ਹੋਣ, ਸਾਰਿਆਂ ਵੱਲੋਂ ਇਕਜੁੱਟ ਹੋ ਕੇ ਪਠਾਨਕੋਟ ਦੇ ਸ਼ਹਿਰ ਦੇ ਵਿੱਚ ਜਿਹੜਾ ਹੈ ਰੋਸ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਬੰਗਲਾਦੇਸ਼ ਦੇ ਵਿੱਚ ਹੋ ਰਹੇ ਅਤਿਆਚਾਰ ਜਿਹੜੇ ਆ ਉਹਨਾਂ ਉੱਪਰ ਨਕੇਲ ਕੱਸੀ ਜਾ ਸਕੇ। ਆਪਾਂ ਪਹੁੰਚੇ ਹੋਏ ਜਿਹੜੇ ਇੱਥੋਂ ਦੇ ਨੇਤਾ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਬੰਗਲਾਦੇਸ਼ ਦੇ ਵਿੱਚ ਜਿਹੜੀ ਘਟਨਾਵਾਂ ਹੋ ਰਹੀਆਂ ਨੇ, ਬਹੁਤ ਮੰਦਭਾਗੀਆਂ ਨੇ, ਸਰਕਾਰ ਨੂੰ ਇਹਦੇ ਉੱਪਰ ਧਿਆਨ ਦੇਣਾ ਚਾਹੀਦਾ ਹੈ। ਇਹ ਰੋਸ ਮਾਰਚ ਚਿਲਡਰਨ ਬਾਗ ਤੋਂ ਸ਼ੁਰੂ ਹੋ ਕੇ ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਚਿਲਡਰਨ ਬਾਗ ਦੇ ਵਿੱਚ ਆ ਕੇ ਹੀ ਸਮਾਪਤ ਹੋਇਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਦੇ ਵਿੱਚ ਕਿੰਨਾ ਆਕਰੋਸ਼ ਹੈ ਔਰ ਜੈ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਕੇ ਜਿਹੜੇ ਲੋਕ ਜਿਹੜੇ ਨੇ ਇਸ ਵੇਲੇ ਰਵਾਨਾ ਜਿਹੜੇ ਇਸ ਚਿਲਡਰਨ ਪਾਰਕ ਦੇ ਵਿੱਚ ਹੋ ਰਹੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਨੇਤਾਵਾਂ ਦੇ ਨਾਲ, ਕੀ ਕਹਿਣਾ ਹੁੰਦਾ ਇਸ ਰੋਸ ਮਾਰਚ ਦੇ ਦੌਰਾਨ।
ਇਸ ਤਰ੍ਹਾਂ ਹੈ ਕਿ ਪਿਛਲੇ ਦਿਨੀ ਬੰਗਾ ਅ, ਬੰਗਲਾਦੇਸ਼ ਦੇ ਵਿੱਚ ਸਰਕਾਰ ਬਦਲੀ ਹੈ ਔਰ ਸਰਕਾਰ ਜਿਹੜੀ ਬਦਲੀ ਹੈ, ਉਹਦੇ ਵਿੱਚ ਉੱਥੋਂ ਦੇ ਕਿਸੇ ਹਿੰਦੂ ਨੇ ਉਹਦਾ ਵਿਰੋਧ ਨਹੀਂ ਕੀਤਾ। ਉਹਦਾ ਸਮਰਥਨ ਕੀਤਾ ਹੋਏਗਾ ਪਰ ਵਿਰੋਧ ਨਹੀਂ ਕੀਤਾ। ਪਰ ਸਰਕਾਰ ਬਦਲਣ ਦੇ ਇੱਕਦਮ ਬਾਅਦ ਜੋ ਉੱਥੇ ਹਿੰਦੂਆਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਉਸ ਦਾ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹ ਇੱਕ ਮਨੁੱਖਤਾ ਦੇ ਉੱਤੇ ਬਹੁਤ ਬੜਾ ਕਲੰਕ ਹੈ ਕਿ ਉੱਥੋਂ ਦੇ ਜਿਹੜੇ ਹਿੰਦੂ ਨੇ, ਉਹਨਾਂ ਦਾ ਜਿਹੜੇ ਹੋਰ ਅਲਪਸੰਖਿਅਕ ਨੇ, ਸਿੱਖ ਨੇ, ਬੌਧ ਨੇ, ਜੈਨ ਨੇ, ਉਹਨਾਂ ਦੇ ਉੱਪਰ ਅਤਿਆਚਾਰ ਹੋ ਰਿਹਾ। ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਮਹਿਲਾਵਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ, ਉਹਨਾਂ ਦੀ ਸੰਪਤੀ ਨੂੰ ਜਲਾਇਆ ਜਾ ਰਿਹਾ ਹੈ। ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਸ ਨਾਤੇ ਪੂਰੇ ਸਮਾਜ ਨੂੰ, ਪੂਰੇ ਹਿੰਦੂ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ। ਔਰ ਮੇਰਾ ਨਿਵੇਦਨ ਹੈ ਸਭ ਹਿੰਦੂ ਸੰਸਥਾਵਾਂ ਦੇ ਅੱਗੇ, ਇਸ ਮੁੱਦੇ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ।
ਜਿਹੜਾ ਲਗਾਤਾਰ ਜਿਹੜਾ ਹਿੰਦੂਆਂ ਪਰ ਅਤਿਆਚਾਰ ਹੋਇਆ, ਉਹਦੇ ਬਾਰੇ ਚ ਅੱਜ ਰੋਸ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਔਰ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਨੇ, ਚਾਹੇ ਉਹ ਵਪਾਰ ਮੰਡਲ ਹੈ, ਬਾਕੀ ਜਿਹੜੇ ਅ- ਅਨਿਆ ਸੰਗਠਨ ਨੇ, ਸਭ ਜਿਹੜੇ ਨੇ ਉਹ ਰੋਸ ਪ੍ਰਦਰਸ਼ਨ ਕਰ ਰਹੇ।
ਸੰਗਠਨ ਹੈ ਸਾਰੇ। ਅੱਜ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਇੱਕ ਭਾਰੀ ਰੋਸ ਪ੍ਰਦਰਸ਼ਨ ਸਮੂਹ ਸਮਾਜ ਵੱਲੋਂ, ਹਿੰਦੂ ਸੁਰੱਖਿਆ ਮੰਚ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸੁਜਾਨਪੁਰ ਵਿਧਾਨ ਸਭਾ ਦੇ ਵਿੱਚੋਂ ਦਿਨੇਸ਼ ਸਿੰਘ ਬੱਬੂ ਦੇ ਨੇਤਰਤਵ ਵਿੱਚ ਹਜ਼ਾਰਾਂ ਹੀ ਲੋਕ ਅੱਜ ਇਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਹੈ। ਔਰ ਜੋ ਬੰਗਲਾਦੇਸ਼ ਦੇ ਅੰਦਰ ਹਿੰਦੂਆਂ ਦੀ, ਸਿੱਖਾਂ ਦੀ, ਜੈਨ, ਬੌਧ, ਜੋ ਵੀ ਅਲਪਸੰਖਿਅਕ ਲੋਕ ਆ, ਜੋ ਉਹਨਾਂ ਦੀ ਦੁਰਦਸ਼ਾ ਕੀਤੀ ਗਈ ਹੈ, ਉਹ ਤੁਸੀਂ ਸਭ ਲੋਕਾਂ ਨੇ ਟੈਲੀਵਿਜ਼ਨ ਦੇ ਅੰਦਰ ਔਰ ਸਭ ਜਗ੍ਹਾ ਜਗ੍ਹਾ ਦੇਖਿਆ। ਮੰਦਿਰ ਤੋੜਤੇ ਗਏ, ਸਾਡੇ ਲੋਕਾਂ ਦੀ ਦੁਕਾਨਾਂ ਲੁੱਟ ਲਈਆਂ ਗਈਆਂ, ਗੁਰਦੁਆਰੇ ਤੋੜਤੇ ਔਰ ਸਾਡੀਆਂ ਮਾਤਾ ਭੈਣਾਂ ਨਾਲ ਜੋ ਅਤਿਆਚਾਰ ਕੀਤਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਰਾ ਹਿੰਦੂ ਸਮਾਜ ਜਾਗਰਿਤ ਹੋਇਆ। ਅੱਜ ਅਸੀਂ ਭਾਰਤ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨਾਲ ਗੱਲ ਕਰੇ, ਸਾਡੇ ਹਿੰਦੂ ਭੈਣ ਭਰਾਵਾਂ ਦੇ ਨਾਲ ਜੋ ਅਤਿਆਚਾਰ ਹੋ ਰਿਹਾ ਉਹਨੂੰ ਇਮੀਡੀਏਟ ਬੰਦ ਕਰੇ, ਨਹੀਂ ਤਾਂ ਐਸਾ ਸਮੇਂ ਆਏਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਹਿੰਦੂਆਂ ਨੂੰ ਕਾਬੂ ਕਰਨਾ ਮੁਸ਼ਕਲ ਹੋ ਜਾਏਗਾ ਹਿੰਦੁਸਤਾਨ 'ਚ। ਅਸੀਂ ਆਪਣਾ ਬਦਲਾ ਲੈਣਾ ਜਾਣਦੇ ਹਾਂ, ਲੇਕਿਨ ਅਸੀਂ ਅਨੁਸ਼ਾਸਨ ਦੇ ਅੰਦਰ ਰਹਿ ਕਰਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਅਸੀਂ ਭਾਰਤ ਸਰਕਾਰ ਨੂੰ ਸੰਦੇਸ਼ ਦੇ ਰਹੇ ਹਾਂ ਕਿ ਆਪਣਾ ਰਵੱਈਆ ਉਹਦੇ ਖਿਲਾਫ ਗਵਰਨਮੈਂਟ ਦੇ ਨਾਲ ਗੱਲ ਕਰੇ ਔਰ ਸਾਡੇ ਅਲਪਸੰਖਿਅਕ ਲੋਕ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਜੈਨ ਹੈ, ਚਾਹੇ ਬੌਧ ਹੈ, ਜੋ ਵੀ ਹੈ, ਉਹਨਾਂ ਨੂੰ
ਅੱਜ ਸਾਰੇ ਹੀ ਹਿੰਦੂ ਸੰਗਠਨਾਂ ਦੇ ਭੈਣ ਭਰਾ, ਚਾਹੇ ਉਹ ਕਿਸੇ ਵੀ ਖੇਤਰ 'ਚ ਕੰਮ ਕਰਦੇ ਨੇ, ਇਹ ਇੱਕ ਸਮਾਜਿਕ ਕੰਮ ਹੈ ਕਿ ਬੰਗਲਾਦੇਸ਼ 'ਚ ਜਿਸ ਤਰੀਕੇ ਨਾਲ ਪਿਛਲੀ ਦਿਨੀ ਹਿੰਦੂ ਅਸੁਰੱਖਿਅਤ ਹੋਇਆ ਹੈ ਔਰ ਜਾਨਲੇਵਾ ਹਮਲੇ ਉੱਥੇ ਲਗਾਤਾਰ ਹੋ ਰਹੇ ਹੈ, ਉਹਦੇ ਵਿਰੋਧ 'ਚ ਸਾਰਾ ਸਮਾਜ ਇਕੱਠਾ ਹੋ ਕੇ ਰੋਸ ਮਾਰਚ ਕੱਢ ਰਿਹਾ ਹੈ ਔਰ ਅਸੀਂ ਵੀ ਉਹਦਾ ਹਿੱਸਾ ਬਣਨ ਲਈ ਆਏ ਹਾਂ ਤਾਂ ਕਿ ਬੰਗਲਾਦੇਸ਼ ਦੇ ਅੰਦਰ ਹਿੰਦੂ ਸੁਰੱਖਿਅਤ ਰਹੇ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਏ ਔਰ ਅੰਤਰਰਾਸ਼ਟਰੀ ਸਮੁਦਾਵਾਂ ਦਾ ਵੀ ਧਿਆਨ ਇਸ ਗੱਲ ਵੱਲ ਜਾਏ ਕਿ ਧਰਮ ਦੇ ਆਧਾਰ ਦੇ ਉੱਤੇ ਕਿਸੇ ਦਾ ਉਤਪੀੜਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਹੀ ਅਸੀਂ ਇੱਥੇ ਸਾਰੇ ਅੱਜ ਇਕੱਠੇ ਹੋਏ।
हिंदू हूँ, हिंदू हूँ और केवल हिंदू की बात करूंगी।
बांग्लादेश जो एक धर्मनिरपेक्ष राज्य हिंदुस्तान ने बनाया था उन्नीस सौ इकहत्तर में, आज वो कट्टर इस्लामिक कंट्री बन गया
उन अत्याचारियों से नहीं मिटा
और हिंदुओं के घरों को जलाया जा रहा है, हिंदुओं की संपत्ति को लूटा जा रहा है।
वो सनातन की ललकार से
लगभग सौ हिंदू का कत्ल कर दिया गया और सारा देश बेचैन है, चिंतित है।
बाबर की जय श्री राम।
अंतर्राष्ट्रीय स्तर के ऊपर मोदी जी को ये बात उठानी चाहिए कि ये नरसंहार रुकना चाहिए और हर सूरत पे बांग्लादेश पे लॉ एंड ऑर्डर की हुकूमत होनी चाहिए। मैं जो नया एडवाइजर बना है यूसुफ, उनसे करूंगा विनती कि हर सूरत पे लॉ एंड ऑर्डर को बहाल किया जाए बांग्लादेश में, हिंदुओं की जान माल और उनकी संपत्ति की, उनके घरों की, उनके व्यवसायों की रक्षा की जाए। हिंदू एक कपत है, इस देश का हिंदू बांग्लादेश के हिंदुओं के साथ है और बांग्लादेश का हिंदू भी खड़ा हो गया है। हम किसी कीमत पर इस प्रकार की गुंडागर्दी, इस प्रकार का आतंकवाद बांग्लादेश में सहन नहीं करेंगे, क्योंकि हमने, हमारे सैनिकों ने, मुक्ति वाहिनी ने अपना खून बहा करके उन्नीस सौ इकहत्तर में बांग्लादेश को पाकिस्तान से मुक्त कराया था, आजाद देश बनाया था। आजाद देश आज गर्क हो रहा है। हिंदुस्तान की सारी समूह जनता, हिंदू, मुसलमान, सिख, ईसाई, इस हिंदुस्तान का मुसलमानों के इकट्ठे लेकर के बांग्लादेश के हिंदुओं के अंदर जो कत्ल हो रहा है, उसके खिलाफ।
ਜਿਹੜਾ ਰੋਸ ਮਾਰਚ ਹੈ, ਬੰਗਲਾਦੇਸ਼ ਦੇ ਵਿੱਚ ਜੋ ਤਖਤਾ ਪਲਟ ਔਰ ਜੋ ਉੱਥੋਂ ਦੇ ਹਿੰਦੂਆਂ ਦੇ ਉੱਪਰ ਅਤਿਆਚਾਰ ਹੋ ਰਿਹਾ, ਹਿੰਦੁਸਤਾਨ ਦੇ ਹਿੰਦੂ ਨੂੰ ਜਾਗਣਾ ਚਾਹੀਦਾ। ਅੱਜ ਪੂਰੇ ਭਾਰਤ ਵਿੱਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਹੋ ਰਿਹਾ। ਉਸੇ ਕੜੀ 'ਚ ਅੱਜ ਪਠਾਨਕੋਟ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ। ਐਸਾ ਅੱਜ ਵੀ ਸਾਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਇਕੱਤਰਿਤ ਹੋ ਕੇ ਹਿੰਦੂ ਨੂੰ ਆਪਣੀ ਤਾਕਤ ਦੱਸਣੀ ਚਾਹੀਦੀ ਹੈ। ਜੈ ਹਿੰਦ, ਜੈ ਭਾਰਤ।